ਅੱਛਾ, ਅੱਛਾ। ਸੁੱਜਨ ਜੀ, ਆ ਜਾਓ, ਇੱਧਰ ਆ ਜਾਓ। ਸੁੱਜਨ ਜੀ, ਆ ਜਾਓ ਉੱਧਰ, ਵਿੱਚ ਸਾਰੇ ਕਵਰ ਹੋ ਜਾਣਗੇ।
ਥੋੜਾ ਹੋਰ ਬੈਕ ਹੋ ਜਾਓ। ਕੋਈ ਕਰ ਲਓ, ਕਰ ਲਓ, ਕਰ ਲਓ।
ਆ ਜਾਓ, ਆ ਜਾਓ।
ਡਾਕਟਰ ਸਾਹਿਬ ਸਾਡੇ ਵਿੱਚ ਆ ਗਏ ਨੇ।
ਉਹ ਆ ਰਹੇ ਹਨ। ਇਹ ਤਾਂ Gds channel ਲੁਧਿਆਣੇ ਤੋਂ ਆਏ।
ਇਹਨਾਂ ਦਾ ਸਵਾਗਤ ਹੈ ਜੀ, welcome ਹੈ। Now I request to all the trustees to honor our chief guest, Shri Ashok Chikkarsal ਜੀ, ਸਾਡੀ ਪੂਜਯ ਮਾਤਾ ਉਰਮਿਲਾ ਦੇਵੀ ਜੀ ਤੇ ਸਾਡੇ ਹਰੀਸ਼ ਵਡੇਰਾ ਜੀ ਨੂੰ ਵਨ ਬਾਈ ਵਨ ਆਨਰ ਕਰਨ।
ਜੀ ਭੈਣ ਭਾਈਓ, ਸਤਿ ਸ਼੍ਰੀ ਅਕਾਲ ਜੀ। ਅੱਜ ਖੰਨੇ ਸ਼ਹਿਰ ਵਿਖੇ 163 ਰਾਸ਼ਨ ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰੱਸਟ ਖੰਨਾ ਵੱਲੋਂ ਦਿੱਤਾ ਗਿਆ। ਸਾਡੇ ਨਾਲ ਪ੍ਰਧਾਨ ਜੀ ਆਏ ਆ। ਪ੍ਰਧਾਨ ਜੀ, ਤੁਹਾਡਾ ਚੈਨਲ ਸਵਾਗਤ ਆ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਸਭ ਤੋਂ ਪਹਿਲਾਂ ਤਾਂ ਮੈਂ GDS ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਅੱਜ ਟਾਈਮ ਕੱਢ ਕੇ ਆਏ ਔਰ ਸਾਡੀ ਜੋ ਸੇਵਾ ਚੱਲ ਰਹੀ ਹੈ, ਉਹਨੂੰ ਤੁਸੀਂ ਪਬਲਿਕ ਤੱਕ ਪਹੁੰਚਾ ਰਹੇ ਹੋ। ਸਾਡਾ ਜਿਹੜਾ ਇਹ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਯੂਨਿਟ ਹੈ, ਇਹ ਹਮੇਸ਼ਾ ਹੀ ਹਰ ਮਹੀਨੇ ਦੀ ਪਹਿਲੇ ਸੰਡੇ ਨੂੰ ਰਾਸ਼ਨ ਵਿਤਰਨ ਕਰਦਾ ਹੈ, ਜਿਹਦੇ ਵਿੱਚ ਤਕਰੀਬਨ 40 ਤੋਂ 50 ਜਿਹੜੀਆਂ ਨੀਡੀ ਫੈਮਿਲੀਜ਼ ਨੇ, ਉਹਨਾਂ ਨੂੰ ਅਸੀਂ ਰਾਸ਼ਨ ਵਿਤਰਨ ਕਰਦੇ ਹਾਂ। ਇਹ ਇਸ ਵਾਰ ਸਾਡਾ 163ਵਾਂ ਰਾਸ਼ਨ ਵਿਤਰਨ ਸਮਾਰੋਹ ਸੀਗਾ, ਜਿਹਦੇ ਵਿੱਚ ਅਸੀਂ ਅੱਜ ਉਹਦੇ ਨਾਲ ਦੇ ਨਾਲ ਵਿਤਰਨ ਕੀਤਾ ਤੇ ਨਾਲ ਦੇ ਨਾਲ ਅਸੀਂ ਦੋ ਟਰਾਈਸਾਈਕਲ ਤੇ ਦੋ ਅਸੀਂ ਵੀਲ ਚੇਅਰਸ ਵੀ ਦਿੱਤੀਆਂ। ਇਹਦੇ ਨਾਲ ਦੀ ਨਾਲ ਸਾਡੇ ਸ਼ਹਿਰ ਦੇ ਡਾਕਟਰ ਬਲਰਾਮ ਸ਼ਰਮਾ ਜੀ, ਜਿਨ੍ਹਾਂ ਨੂੰ ਐਜੂਕੌਨ ਅਵਾਰਡ 2024 ਦਾ ਮਿਲਿਆ ਹੈ, ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਔਰ ਅਸੀਂ ਬੜੀ ਗਰਵ ਨਾਲ ਕਹਿ ਸਕਦੇ ਹਾਂ ਵੀ ਸਾਡਾ ਇੱਕ ਛੋਟੇ ਜਿਹੇ ਖੰਨੇ ਸ਼ਹਿਰ ਚੋਂ ਸਾਡੇ ਇੱਕ ਮਹਾਨ ਟੀਚਰ ਨੂੰ ਅਸੀਂ ਅੱਜ ਸਨਮਾਨਿਤ ਕੀਤਾ, ਜਿਨ੍ਹਾਂ ਦੀ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਜਿਹੜੀ ਕੰਟਰੀਬਿਊਸ਼ਨ ਹੈ, ਉਹ ਬਹੁਤ ਜ਼ਿਆਦਾ ਹੈ। ਉਹਦੇ ਨਾਲ ਇੱਕ ਸਾਡਾ ਅਸੀਂ ਆਪਣੇ ਆਪ ਨੂੰ ਵੀ ਸਨਮਾਨਿਤ ਫੀਲ ਕਰ ਰਹੇ ਹਾਂ ਔਰ ਅਸੀਂ ਪਬਲਿਕ ਨੂੰ, ਬੱਚਿਆਂ ਨੂੰ, ਸਾਰੇ ਜਿਹੜੇ ਸਾਡੇ ਨਾਲ ਜੁੜੇ ਆ, ਅਸੀਂ ਇੱਕ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਆਪਣੀ ਲਾਈਫ ਦੇ ਵਿੱਚ ਜੋ ਵੀ ਆਪਣੀ ਕੰਮ ਕਰ ਰਹੇ ਹੋ, ਉਹਨਾਂ ਨੂੰ ਸਾਰਥਕ ਕਰਨ ਵਾਸਤੇ ਜ਼ਰੂਰੀ ਹੈ ਵੀ ਆਪਾਂ ਸਮਾਜ ਦੀ ਸੇਵਾ ਦੇ ਵਿੱਚ ਲੱਗੇ ਰਹੀਏ, ਤਾਂ ਕਿ ਅਸੀਂ ਐਜੂਕੇਸ਼ਨ ਦੇ ਫੀਲਡ 'ਚ ਪਾਰਟੀਕੂਲਰਲੀ ਸੇਵਾ ਕਰਕੇ ਆਪਣੇ ਸਮਾਜ ਨੂੰ ਚੇਂਜ ਕਰ ਸਕੀਏ।
ਇਹ ਸੰਸਥਾ ਤੁਹਾਡੀ ਕਿੰਨੇ ਚਿਰ ਤੋਂ ਚੱਲ ਰਹੀ ਹੈ?
ਸਾਡੀ ਸੰਸਥਾ ਜੀ ਇਹ 2004 ਤੋਂ ਰਜਿਸਟਰਡ ਹੈ, ਇਹਦੇ ਵਿੱਚ ਮੈਂ ਫਰਦਰ ਦੱਸਣਾ ਚਾਹੁੰਦਾ ਵੀ ਸਾਡੀਆਂ ਚਾਰ ਯੂਨਿਟ ਨੇ। ਪਹਿਲੀ ਸਾਡੀ ਇਹ ਮਾਤਾ ਕੌਸ਼ਲਿਆ ਸੇਵਾ ਕੇਂਦਰ, ਜਿਹੜੀ ਮੈਂ ਤੁਹਾਨੂੰ ਹੁਣੇ ਦੱਸੀ ਹੈ। ਦੂਜੀ ਸਾਡੀ ਸ਼੍ਰੀ ਰਾਮ ਚੈਰੀਟੇਬਲ ਡਿਸਪੈਂਸਰੀ ਹੈ, ਜਿਹਦੇ ਵਿੱਚ ਅਸੀਂ ਡੇਲੀ ਸਾਡੇ ਡਾਕਟਰ ਸਾਹਿਬ ਪੇਸ਼ੈਂਟ ਨੂੰ ਦੇਖਦੇ ਨੇ ਔਰ ਫ੍ਰੀ ਅਸੀਂ ਮੈਡੀਸਨ ਦਿੰਦੇ ਹਾਂ। ਅਤੇ ਇੱਕ ਸਾਡੀ ਯੂਨਿਟ ਵੀਰ ਹਕੀਕਤ ਰਾਏ ਐਜੂਕੇਸ਼ਨ ਵੈਲਫੇਅਰ ਸੈਂਟਰ ਹੈ, ਜਿਹਦੇ ਵਿੱਚ ਸਾਡਾ ਮੇਨ ਕੰਮ ਐਜੂਕੇਸ਼ਨ ਫੀਲਡ ਵਿੱਚ ਬੱਚਿਆਂ ਨੂੰ ਆਇਡੈਂਟੀਫਾਈ ਕਰਨਾ ਵੀ ਕਿਹੜੇ ਬੱਚੇ ਨੀਡੀ ਨੇ, ਉਹਨਾਂ ਨੂੰ ਫਿਰ ਅਸੀਂ ਫੀਸ ਦਿੰਦੇ ਹਾਂ ਔਰ ਇਨ ਕਾਈਂਡ ਸਕੂਲਾਂ 'ਚ ਜਾ ਕੇ ਅਸੀਂ ਵਰਦੀਆਂ ਅਤੇ ਉਹਨਾਂ ਨੂੰ ਹੋਰ ਜੋ ਵੀ ਚੀਜ਼ ਦੀ ਲੋੜ ਹੈ ਉਹ ਮੁਹੱਈਆ ਕਰਾਉਂਦੇ ਹਾਂ। ਪਿਛਲੇ ਸਾਲ ਮੈਂ ਇੱਥੇ ਦੱਸਣਾ ਚਾਹੁੰਦਾ, ਪਿਛਲੇ ਸਾਲ ਅਸੀਂ 1763 ਬੱਚਿਆਂ ਨੂੰ 18 ਸਕੂਲਾਂ ਵਿੱਚ ਜਾ ਕੇ ਅਸੀਂ 5 ਲੱਖ ਦਾ ਸਾਡਾ ਪ੍ਰੋਜੈਕਟ ਸੀਗਾ, ਅਸੀਂ ਉਹਦਾ ਅਸੀਂ ਬੱਚਿਆਂ ਨੂੰ ਉਹਨਾਂ ਨੂੰ ਫੈਸਿਲਿਟੀ ਦਿੱਤੀ ਹੈ। ਇਹਦੇ ਨਾਲ ਸਾਡਾ ਇੱਕ ਚੌਥੀ ਸ਼ਾਖਾ ਜਿਹੜੀ ਹੈ ਇੱਛਾ ਦੇਵੀ ਘਈ ਖੱਤਰੀ ਮੈਮੋਰੀਅਲ ਖੱਤਰੀ ਭਵਨ ਹੈ, ਜਿਹਦੇ ਵਿੱਚ ਅਸੀਂ ਆਪਣਾ ਜਿਹੜੀ ਸਾਡੀ ਸੰਸਥਾ ਹੈ ਉੱਥੇ ਅਸੀਂ ਭਵਨ ਬਣਾਇਆ ਹੋਇਆ। ਜਨਰਲ ਪਬਲਿਕ ਕੋਈ ਵੀ ਉਹਦੀ ਆਪਣਾ ਕੋਈ ਫੰਕਸ਼ਨ ਪਰਸਨਲੀ ਕਰਨਾ ਚਾਹੁੰਦੀ ਹੈ, ਅਸੀਂ ਬਹੁਤ ਘੱਟ ਰੇਟ 'ਤੇ ਉਹ ਜਾਂ ਮੁਹੱਈਆ ਕਰਾਉਂਦੇ ਹਾਂ, ਤਾਂ ਕਿ ਸਾਡਾ ਜਿਹੜਾ ਸਮਾਜ ਹੈ ਇਹ ਨਾ ਫੀਲ ਕਰੇ ਵੀ ਅਸੀਂ ਕਿਸੇ ਭਵਨ ਦੇ ਵਿੱਚ ਅੱਛੀ ਜਗ੍ਹਾ 'ਤੇ ਜਾ ਕੇ ਆਪਣੇ ਬੱਚੇ ਦੀ ਕੋਈ ਫੰਕਸ਼ਨ ਨਹੀਂ ਕਰ ਪਾਏ। ਤਾਂ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ। ਇਹ ਤੋਂ ਇਲਾਵਾ ਕੋਈ ਨੀਡੀ ਪਰਸਨ ਸਾਨੂੰ ਮੈਡੀਕਲ ਗਰਾਊਂਡ 'ਤੇ ਜਾਂ ਕੋਈ ਵੀ ਕਿਸੇ ਕਿਸਮ ਦਾ ਸਾਨੂੰ ਪਤਾ ਲੱਗਦਾ ਕੋਈ ਉਹਨੂੰ ਲੋੜ ਹੈ, ਤਾਂ ਅਸੀਂ ਹਮੇਸ਼ਾ ਉਸ ਸੇਵਾ ਵਾਸਤੇ ਤਿਆਰ ਰਹਿੰਦੇ ਹਾਂ।
ਇਹ ਸਨ ਪ੍ਰਧਾਨ ਸਾਹਿਬ GDS Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।